ਖਾਸ ਕਰਕੇ ਸਾਦਿਕ ਦੀ SHO, ਉਹ ਨਸ਼ਾ ਤਸਕਰਾਂ ਨੂੰ ਫੜਨ ਨਹੀਂ ਜਾਂਦੀ, ਉਹ ਐਂ ਜਾਂਦੀ ਹੈ ਕਿ ਜਿਵੇਂ ਉਹਨਾਂ ਨੂੰ ਕਹਿਣ ਜਾਂਦੀ ਹੋਵੇ ਕਿ ਭਾਈ ਸਾਨੂੰ ਲੋਕ ਕਹਿ ਰਹੇ ਆ ਕਿ ਨਸ਼ਾ ਤਸਕਰਾਂ ਨੂੰ ਫੜੋ ਤੇ ਤੁਸੀਂ ਥੋੜਾ ਆਸਾ-ਪਾਸਾ ਕਰੋ।
ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਨਸ਼ੇ ਖਿਲਾਫ ਮੁਹਿੰਮ ਦੇ ਵਿੱਚ ਲੋਕ ਪੁਲਿਸ ਦਾ ਸਾਥ ਦੇਣ, ਪੁਲਿਸ ਵੀ ਕਹਿੰਦੀ ਹੈ ਕਿ ਲੋਕ ਨਸ਼ਾ ਰੋਕਣ ਲਈ ਸਾਡਾ ਸਾਥ ਦੇਣ, ਪਰ ਇਹ ਵੀਰ ਹੈ ਨੌਨਿਹਾਲ ਸਿੰਘ, ਇਹ ਕਹਿੰਦੇ ਕਿ ਅਸੀਂ ਨਸ਼ੇ ਦੇ ਖਿਲਾਫ ਪਿੰਡਾਂ 'ਚ ਮੁਹਿੰਮ ਚਲਾ ਰਹੇ ਹਾਂ ਤੇ ਨਸ਼ਾ ਤਸਕਰ ਇਹ ਕਹਿੰਦੇ ਨੇ ਕਿ ਸਾਨੂੰ ਧਮਕੀਆਂ ਦੇ ਰਹੇ ਨੇ, ਸਾਨੂੰ ਮਾਰਨ ਦੀਆਂ, ਸਾਡਾ ਪਿੱਛਾ ਕਰ ਰਹੇ ਨੇ ਤੇ ਅਸੀਂ ਹੁਣ ਪੁਲਿਸ ਨੂੰ ਵਾਰ-ਵਾਰ ਦੱਸ ਰਹੇ ਹਾਂ, ਬੇਨਤੀਆਂ ਕਰ ਰਹੇ ਹਾਂ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਨਿਹਾਲ ਸਿੰਘ ਜੀ, ਕੀ ਇਹ ਮਾਮਲਾ ਹੈ ਜੋ ਤੁਸੀਂ ਅੱਜ ਇੱਥੇ ਲੈ ਕੇ SSP ਦਫ਼ਤਰ ਆਏ ਹੋ?
ਦੇਖੋ ਜੀ ਬਖਸ਼ੀਸ਼ ਜੀ, ਮਾਮਲਾ ਇਹ ਹੈ ਕਿ ਪਿਛਲੇ ਸਾਲ ਅੰਤਰਰਾਸ਼ਟਰੀ ਸਰਹੱਦ ਦੇ ਉੱਪਰੋਂ 77 ਕਿਲੋ ਹੈਰੋਇਨ ਤੇ 3 ਜਿਹੜੇ ਪਿਸਟਲ ਆ, ਉਹ 6 ਨੌਜਵਾਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਸੀ, ਜਿਹਦੇ 'ਚ 4 ਨੌਜਵਾਨ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ ਗਏ, 2 ਨੌਜਵਾਨ ਜਿਹੜੇ ਹਲੇ ਵੀ ਬਾਹਰ ਘੁੰਮਦੇ ਫਿਰਦੇ ਆ। ਉਹਨਾਂ ਵਿੱਚੋਂ ਹੀ ਇੱਕ ਨੌਜਵਾਨ ਗੁਲਾਬ ਸਿੰਘ ਆ ਜਿਹੜਾ ਦੀਪ ਸਿੰਘ ਵਾਲੇ ਦਾ। ਜਦੋਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਕਾਫੀ ਲੰਮੇ ਸਮੇਂ ਤੋਂ 2013 ਤੋਂ ਲੈ ਕੇ ਲੱਗੇ ਹੋਏ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕੀਤਾ ਜਾਣਾ ਚਾਹੀਦਾ ਤੇ ਮੰਗ ਕਰਦੇ ਆ ਰਹੇ ਆ ਕਿ ਵੱਡੇ ਵੱਡੇ ਸਮਗਲਰ ਆ ਜਿਹੜੇ ਨਸ਼ੇ ਦਾ ਧੰਦਾ ਪੰਜਾਬ ਦੇ ਵਿੱਚ ਚਲਾ ਰਹੇ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ। ਇਸੇ ਤਰ੍ਹਾਂ ਹੀ ਇਹ 77 ਕਿਲੋ ਵਾਲੇ ਮਾਮਲੇ ਦੇ ਵਿੱਚ ਵੀ ਅਸੀਂ ਮੰਗ ਕਰ ਰਹੇ ਆ ਕਿ ਜਿਹੜੇ 77 ਕਿਲੋ ਹੈਰੋਇਨ ਜਿਨ੍ਹਾਂ ਲੋਕਾਂ ਨੇ ਲਿਆਂਦੀ ਸੀਗੀ, ਵੀ ਜੇ ਉਹਨਾਂ ਚੋਂ 4 ਜੇ ਗ੍ਰਿਫਤਾਰ ਹੋ ਗਏ ਆ, 2 ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੇ ਉਹਨਾਂ ਦੇ ਮਗਰ ਵੱਡੇ ਮਗਰਮੱਛ ਆ ਉਹਨਾਂ ਨੂੰ ਵੀ ਜਿਹੜਾ ਜਨਤਕ ਕੀਤਾ ਜਾਵੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ ਤਾਂ ਜੋ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਉਹ ਖਤਮ ਕੀਤਾ ਜਾ ਸਕੇ। ਪਰ ਹੁੰਦਾ ਕੀ ਆ ਕਿ ਉਹ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਲਗਾਤਾਰ ਸਾਨੂੰ ਤਾਂ ਐਂ ਲੱਗ ਰਿਹਾ ਕਿ ਖਾਸ ਕਰਕੇ ਸਾਦਿਕ ਦੀ ਪੁਲਿਸ ਆ ਜਿਹੜੀ, ਤੇ ਪਹਿਲਾਂ ਤਾਂ ਉਹਨੇ ਟਾਈਮ ਖੰਝਾ ਕੇ ਜਾਣਾ ਹੁੰਦਾ, ਜੇ ਜਾਣਾ ਤੇ ਦੋ ਚਾਰ ਇੱਧਰ ਉੱਧਰਲੇ ਬੰਦਿਆਂ ਨੂੰ ਤੰਗ ਪਰੇਸ਼ਾਨ ਕਰਕੇ ਉਹਨੇ ਮੁੜ ਆਉਣਾ ਹੁੰਦਾ ਕਿ ਨਸ਼ਾ ਤਸਕਰਾਂ ਤੱਕ ਗੱਲ ਪਹੁੰਚ ਜੇ ਵੀ ਪੁਲਿਸ ਫਿਰਦੀ ਆ। ਉਹਦੀ ਕੋਸ਼ਿਸ਼ ਇਹ ਆ ਕਿ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਜਿਹੜਾ ਉਹ ਨਾ ਕੀਤਾ ਜਾਵੇ। ਇਸ ਗੱਲ ਨੂੰ ਫਰੀਦਕੋਟ ਦੀ ਪੁਲਿਸ ਜਿਹੜੀ ਉਹ ਸਾਰੀ ਦੀ ਸਾਰੀ ਮੰਨਦੀ ਆ ਕਿ ਸਾਦਿਕ ਪੁਲਿਸ ਦੇ ਉਹਨਾਂ ਨਸ਼ਾ ਤਸਕਰਾਂ ਨੂੰ ਫੜਨਾ ਵੱਸ ਦਾ ਰੋਗ ਨਹੀਂ। ਤੇ ਜਦੋਂ ਸਾਦਿਕ ਪੁਲਿਸ ਦੇ ਵੱਸ ਦਾ ਰੋਗ ਨਹੀਂ ਤੇ ਫਿਰ ਉਹਨਾਂ ਨੂੰ ਇੰਨਾ ਜਿਹੜਾ ਉੱਥੇ ਢਿੰਮ ਢਾਣਾ ਇਕੱਠਾ ਕੀਤਾ ਪਿਆ, ਉਹਨਾਂ ਨੂੰ ਤਨਖਾਹਾਂ ਲੋਕਾਂ ਦੇ ਟੈਕਸਾਂ ਚੋਂ ਕਿਉਂ ਦਿੱਤੀਆਂ ਜਾਂਦੀਆਂ? ਉਹਨਾਂ ਨੂੰ ਤੋਰਨ ਘਰ ਨੂੰ ਤੇ ਉੱਥੇ ਨਵੇਂ ਨੌਜਵਾਨਾਂ ਨੂੰ ਦੇਣ ਰੁਜ਼ਗਾਰ। ਜਿਹੜੇ ਬੇਰੁਜ਼ਗਾਰ ਨਸ਼ਿਆਂ ਵਾਲੇ ਪਾਸੇ ਲੱਗੇ ਆ ਉਹਨਾਂ ਦੀਆਂ ਭਰਤੀਆਂ ਖੋਲ੍ਹਣ, ਉਹਨਾਂ ਨੂੰ ਭਰਤੀ ਕਰਨ ਤੇ ਨਸ਼ਾ ਪੰਜਾਬ ਚੋਂ ਘਟ ਸਕਦਾ। ਉਹਨਾਂ ਨੌਜਵਾਨਾਂ ਨੂੰ ਉਹਨਾਂ ਥਾਣਿਆਂ ਦੇ ਵਿੱਚ ਭਰਤੀ ਕਰਨ ਤੇ ਜਿਹੜੇ ਚਾਹੁੰਦੇ ਆ ਕਿ ਇੱਥੇ ਜਿਹੜਾ ਨਸ਼ਾ ਖਤਮ ਹੋ ਜੇ ਤੇ ਜਿਹੜੇ ਚਾਹੁੰਦੇ ਆ ਕਿ ਇੱਥੋਂ ਨਸ਼ਾ ਤਸਕਰ ਅਸੀਂ ਗ੍ਰਿਫਤਾਰ ਹੀ ਨਹੀਂ ਕਰਨਾ, ਤੇ ਫਿਰ ਉਹਨਾਂ ਨੇ ਕੁਰਸੀਆਂ ਜਿਹੜੀਆਂ ਰੁੰਨ ਕੇ ਉਹ ਕਿਉਂ ਰੱਖੀਆਂ ਗਈਆਂ?
ਤੇ ਪੰਜਾਬ ਸਰਕਾਰ ਵੀ ਵਾਅਦੇ ਦਾਅਵੇ ਕਰਦੀ ਆ ਵਾਰ-ਵਾਰ। ਭਗਵੰਤ ਮਾਨ ਇਹ ਕਹਿ ਦਿੰਦਾ ਕਿ ਅਸੀਂ ਭਾਈ ਜਿਹੜੇ ਜ਼ਿਲ੍ਹੇ ਦੇ ਵਿੱਚੋਂ ਨਸ਼ਾ ਫੜਿਆ ਗਿਆ, ਉਸ ਜ਼ਿਲ੍ਹੇ ਦੇ ਐਸਐਸਪੀ ਨੂੰ, ਉਹਦੇ ਡੀਸੀ ਤੇ ਜਿਹੜਾ ਉਹ ਕਾਰਵਾਈ ਕਰਾਂਗੇ। ਤੇ ਕਾਰਵਾਈ ਕਿਹਜੀ ਹੁੰਦੀ ਆ? ਤੁਹਾਡੇ ਸਾਹਮਣੇ ਹੀ ਆ, ਤੁਹਾਡਾ ਜ਼ਿਲ੍ਹਾ ਵੀ ਫਰੀਦਕੋਟ ਆ ਤੇ ਸਾਡਾ ਵੀ। ਤੇ ਫਰੀਦਕੋਟ ਦੇ ਵਿੱਚ ਹੀ ਪੁਲਿਸ ਲਾਈਨ ਦੇ ਵਿੱਚ ਇੱਕ ਤੈਨਾਤ ਮੁਲਾਜ਼ਮ ਸੀਗਾ। ਫਰੀਦਕੋਟ ਦੀ ਪੁਲਿਸ ਨੇ ਉਹਨੂੰ ਨਸ਼ੇ ਦੇ ਧੰਦੇ 'ਚ ਨਹੀਂ ਗ੍ਰਿਫਤਾਰ ਕੀਤਾ। ਉਹ ਮੋਹਾਲੀ ਜਾਂਦਾ ਤੇ ਅੱਧਾ ਕਿਲੋ ਚਿੱਟਾ ਜਿਹੜਾ ਉੱਥੋਂ ਫੜਿਆ ਜਾਂਦਾ। ਤੇ ਉਹ ਫੜੀਂਦਾ ਕਿੱਥੋਂ ਆ? ਕਿ ਪੁਲਿਸ ਲਾਈਨ ਦੇ ਵਿੱਚ ਉਹ ਤੈਨਾਤ ਆ, ਜਿੱਥੇ ਐਸਐਸਪੀ ਦੀ ਕੋਠੀ ਆ, ਕੰਧ ਨਾਲ ਕੰਧ ਸਾਂਝੀ ਆ। ਪੁਲਿਸ ਲਾਈਨ ਦਾ ਮੁਲਾਜ਼ਮ ਅੱਧਾ ਕਿਲੋ ਚਿੱਟੇ ਦੇ ਨਾਲ ਫੜਿਆ ਜਾਂਦਾ ਤੇ ਭਗਵੰਤ ਮਾਨ ਜਿਹੜਾ ਪੀ ਕੇ ਲਾਹਣ ਤੇ ਵੱਡੇ ਵੱਡੇ ਬਿਆਨ ਦਾਗਦਾ, ਤੇ ਉਹ ਕਾਰਵਾਈ ਕਿਹਜੀ ਕਰਦਾ ਐਸਐਸਪੀ ਤੇ? ਐਸਐਸਪੀ ਤੋਂ ਆਈਜੀ ਬਣਾ ਕੇ ਮੋਹਾਲੀ ਲਾ ਦਿੰਦਾ। ਤੇ ਜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਪੁਲਿਸ ਤੇ ਹੋਣੀਆਂ ਤੇ ਕਿੱਥੋਂ ਅਸੀਂ ਆਸ ਕਰਾਂਗੇ ਵੀ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਜਾਊਗਾ? ਅਸੀਂ ਕਿੱਥੋਂ ਆਸ ਕਰ ਲਾਂਗੇ ਕਿ ਪੰਜਾਬ ਪੁਲਿਸ ਵਾਕਈ ਨਸ਼ਾ ਖਤਮ ਕਰਨਾ ਚਾਹੁੰਦੀ ਆ ਜਾਂ ਪੰਜਾਬ ਸਰਕਾਰ ਨਸ਼ਾ ਖਤਮ ਕਰਨਾ ਚਾਹੁੰਦੀ ਆ? ਜਿਹੜੇ ਲੋਕ ਨਸ਼ਾ ਵੇਚਦੇ ਆ, ਉਹਨਾਂ ਨੂੰ ਤਰੱਕੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਰਹੀ ਆ। ਇਸੇ ਤਰ੍ਹਾਂ ਹੀ
ਪਰ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਆ ਵੀ ਜੇ ਕਿਸੇ ਜ਼ਿਲ੍ਹੇ 'ਚ ਨਸ਼ਾ ਵਿਕਿਆ ਜਾਂ ਫੜਿਆ ਜਾਂਦਾ ਹੈ ਤਾਂ ਇਦਾਂ ਦੇ ਮਾਮਲੇ ਆਉਂਦੇ ਨੇ, ਤਾਂ ਅਸੀਂ ਜ਼ਿੰਮੇਵਾਰ ਐਸਐਸਪੀ ਪੁਲਿਸ ਮੁਖੀ ਨੂੰ ਸਮਝਾਂਗੇ ਤੇ ਕਾਰਵਾਈ ਵੀ ਉਹਦੇ ਤੇ ਹੋਊਗੀ।
ਤੁਹਾਨੂੰ ਦੱਸ ਹੀ ਚੁੱਕੇ ਆ ਜੀ ਕਿ ਫਰੀਦਕੋਟ ਦੇ ਮੁਲਾਜ਼ਮ ਤੋਂ, ਇਹ ਨਹੀਂ ਸਿਵਲ ਬੰਦੇ ਤੋਂ, ਪੁਲਿਸ ਮੁਲਾਜ਼ਮ ਤੋਂ ਨਸ਼ਾ ਫੜਿਆ ਜਾਂਦਾ। ਮਾੜਾ ਮੋਟਾ ਨਹੀਂ, ਅੱਧਾ ਕਿਲੋ। ਜਾਂ ਤਾਂ ਅੱਧਾ ਕਿਲੋ ਨੂੰ ਸਮਝਦੇ ਕੁਛ ਨਹੀਂ ਵੀ ਗ੍ਰਾਮ 2 ਗ੍ਰਾਮ ਵਾਲਿਆਂ ਤੇ ਪਰਚਾ ਕੱਟਣਾ ਜਾਣਦੇ ਆ, ਖਬਰਾਂ ਲਵਾਉਣੀਆਂ ਜਾਣਦੇ ਆ, ਸੋਸ਼ਲ ਮੀਡੀਆ ਤੇ ਛਾਉਣਾ ਜਾਣਦੇ ਆ। ਆਮ ਲੋਕਾਂ ਤੇ ਜਿਹੜੇ ਚਿੱਟਾ ਪੀਂਦੇ ਆ, ਉਹ ਫੜੇ ਜਾਣ ਤੇ ਉਹਨਾਂ ਤੇ ਪਰਚਾ ਕਰਕੇ ਉਹਨਾਂ ਨੂੰ ਜੇਲ੍ਹ ਸਿੱਟਣਾ ਜਾਣਦੇ ਆ। ਤੇ ਜਦੋਂ ਇਹਨਾਂ ਦੇ ਮੁਲਾਜ਼ਮ ਹੀ ਚਿੱਟਾ ਵੇਚਦੇ ਫੜੇ ਜਾਂਦੇ ਆ, ਤੇ ਫਿਰ ਜਿਹੜਾ ਭਗਵੰਤ ਮਾਨ ਬਿਆਨ ਦੇ ਰਿਹਾ, ਜਾਂ ਫਿਰ ਉਹਦੇ ਬਿਆਨ ਪੀਤੀ ਖਾਧੀ 'ਚ ਹੁੰਦੇ ਆ, ਤੇ ਜਾਂ ਫਿਰ ਉਹ ਸੱਚੀਓ ਪੰਜਾਬ 'ਚੋਂ ਨਸ਼ਾ ਖਤਮ ਨਹੀਂ ਕਰਨਾ ਚਾਹੁੰਦੇ। ਤੇ ਜੇ ਕਰਨਾ ਚਾਹੁੰਦੇ ਹੁੰਦੇ ਤੇ ਫਿਰ ਫਰੀਦਕੋਟ ਦਾ ਐਸਐਸਪੀ ਉਹ ਸਿਪਾਹੀ ਦੇ ਨਾਲ ਅੰਦਰ ਜ਼ਰੂਰ ਹੁੰਦਾ, ਆਈਜੀ ਨਾ ਬਣਦਾ। ਜੇ ਕਾਰਵਾਈ ਹੀ ਕਰਨਾ ਚਾਹੁੰਦੇ ਤੇ ਕਾਰਵਾਈ ਜਿਹੜੀ ਹੋਈ ਆ, ਉਹ ਲੋਕਾਂ ਦੇ ਸਾਹਮਣੇ ਹੋਈ ਆ। ਕਿ ਕਾਰਵਾਈ ਕਰਨ ਦੀ ਬਜਾਏ ਉਹਨੂੰ ਆਈਜੀ ਬਣਾ ਕੇ ਤੋਰਤਾ।
ਅੱਛਾ, ਹੁਣ
ਤੇ ਇੱਥੇ ਵੀ ਇਹੋ ਕੁਛ ਹੀ ਆ। ਅੱਜ ਵੀ ਅਸੀਂ ਸਾਡੀ ਸੂਬਾ ਕਮੇਟੀ ਨੌਜਵਾਨ ਭਾਰਤ ਸਭਾ ਦੀ ਐਸਐਸਪੀ ਮੈਡਮ ਨੂੰ ਮਿਲ ਕੇ ਆਈ ਆ, ਉਹਦੇ ਧਿਆਨ ਦੇ ਵਿੱਚ ਮਾਮਲਾ ਲਿਆਂਦਾ, ਪਿਛਲੇ ਐਸਐਸਪੀ ਦੇ ਵੀ ਧਿਆਨ ਦੇ ਵਿੱਚ ਸੀਗਾ, ਤੇ ਉਹਨਾਂ ਤੋਂ ਇੱਕ ਲੰਡੂ ਬੰਦਾ ਨਸ਼ਾ ਤਸਕਰ ਆ ਜਿਹੜਾ, ਉਹ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਤੇ ਜੇ ਇੱਕ ਲੰਡੂ ਨਸ਼ਾ ਤਸਕਰ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ ਤੇ ਫਿਰ ਅਸੀਂ ਕਿੱਥੋਂ ਆਸ ਕਰਾਂਗੇ ਵੀ ਇਹ ਸਾਰੇ ਜ਼ਿਲ੍ਹੇ 'ਚ ਨਸ਼ਾ ਖਤਮ ਕਰ ਦੇਣਗੇ?
ਗੱਲਾਂ ਵੱਡੀਆਂ ਵੱਡੀਆਂ ਕਰਦੇ ਆ, ਕਰਨਾ ਕਰਾਉਣਾ ਕੱਖ ਨਹੀਂ। ਲੋਕਾਂ ਦੇ ਟੈਕਸਾਂ ਦੇ ਵਿੱਚੋਂ ਜਿਹੜਾ ਪੈਸਾ ਇਕੱਠਾ ਹੁੰਦਾ, ਉਹ ਤਨਖਾਹਾਂ ਦੇ ਰੂਪ ਦੇ ਵਿੱਚ ਲੈ ਲੈ ਕੇ ਜਿਹੜਾ ਉਹ ਪੰਜਾਬ ਦੇ ਪੈਸੇ ਦੀ ਬਰਬਾਦੀ ਕਰਨ ਵਾਸਤੇ ਜਿਹੜੀ ਪੰਜਾਬ ਪੁਲਿਸ ਉਹ ਬਿਠਾਈ ਹੋਈ ਆ।
ਤੁਹਾਨੂੰ ਕਿਸ ਤਰ੍ਹਾਂ ਦੀਆਂ ਧਮਕੀਆਂ ਆ ਰਹੀਆਂ ਨਸ਼ਾ ਤਸਕਰਾਂ ਵੱਲੋਂ?
ਦੇਖੋ ਜੀ, ਸਾਨੂੰ ਧਮਕੀਆਂ ਇਸ ਕਰਕੇ ਦੇ ਰਹੇ ਆ ਕਿ ਜਿਹੜੇ ਇੱਕ ਤਾਂ ਅਸੀਂ ਮੰਗ ਕਰ ਰਹੇ ਆ ਕਿ 77 ਕਿਲੋ ਵਾਲੇ ਜਿਹੜੇ ਹੈਰੋਇਨ ਦੇ ਵੱਡੇ ਮਗਰਮੱਛ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਰਹਿੰਦੇ ਜਿਹੜੇ ਦੋਸ਼ੀ ਉਸ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਉਹ ਲਗਾਤਾਰ ਜਿਹੜਾ ਨਜਾਇਜ਼ ਅਸਲਾ ਰੱਖ ਕੇ ਲੈ ਕੇ ਉਹ ਸਾਡੇ ਮਗਰ ਘੁੰਮਦੇ ਫਿਰਦੇ ਆ ਕਿ ਅਸੀਂ ਨੌਨਿਹਾਲ ਨੂੰ ਜਿਹੜਾ ਕਤਲ ਕਰ ਦੇਣਾ, ਇਸ ਕਰਕੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਬੋਲਦਾ। ਤੇ ਅਸੀਂ ਦੱਸਣਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਵੀ, ਪੰਜਾਬ ਪੁਲਿਸ ਨੂੰ ਵੀ ਤੇ ਉਹਨਾਂ ਨਸ਼ਾ ਤਸਕਰਾਂ ਨੂੰ ਵੀ ਕਿ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅਸੀਂ ਜਿਹੜੇ ਰਸਤੇ ਚੱਲੇ ਹੋਏ ਆ ਨਾ ਉਸ ਰਸਤੇ ਤੋਂ ਅੱਜ ਪਿੱਛੇ ਹਟਾਂਗੇ, ਨਾ ਹਟਾਂਗੇ ਕੱਲ, ਚਾਹੇ ਤੁਸੀਂ ਜੋ ਕਰਨਾ ਉਹ ਕਰ ਲਓ। ਅਸੀਂ ਨਸ਼ਿਆਂ ਦੇ ਖਿਲਾਫ ਆਵਾਜ਼ ਜਿਹੜੀ ਉਠਾਉਂਦੇ ਆ ਰਹੇ ਹਾਂ 2012-13 ਤੋਂ, ਤੇ ਜਦੋਂ ਤੱਕ ਪੰਜਾਬ ਨਸ਼ਾ ਮੁਕਤ ਨਹੀਂ ਹੋ ਜਾਂਦਾ ਅਸੀਂ ਆਪਣੀ ਆਵਾਜ਼ ਜਿਹੜੀ ਇਸੇ ਤਰ੍ਹਾਂ ਬੁਲੰਦ ਕਰਦੇ ਰਹਾਂਗੇ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਆ ਸਾਡੀ ਉਹ ਜਾਰੀ ਰਹੇਗੀ। ਨਸ਼ਾ ਤਸਕਰਾਂ ਨੇ ਜਿੱਥੇ ਜ਼ੋਰ ਲਾਉਣਾ ਉਹ ਲਾ ਲੈ।
ਅੱਜ ਤੁਸੀਂ ਹੁਣ ਐਸਐਸਪੀ ਮੈਡਮ ਨੂੰ ਮਿਲੇ ਹੋ ਤੇ ਤੁਸੀਂ ਆਪਦੀ ਸੁਰੱਖਿਆ ਵਾਸਤੇ ਕੁਝ ਉਹਨਾਂ ਤੋਂ ਕੋਈ ਮੰਗਿਆ?
ਦੇਖੋ ਜੀ, ਸਾਡੀ ਸੂਬਾ ਕਮੇਟੀ ਨੇ ਮੰਗ ਕੀਤੀ ਹੈ ਕਿ ਜਿਹੜਾ ਸਾਡੇ ਸਾਥੀ ਦੀ ਸੁਰੱਖਿਆ ਵਾਸਤੇ ਜਿਹੜਾ ਅਸਲਾ ਲਾਇਸੈਂਸ ਦਿੱਤਾ ਜਾਵੇ। ਪਿਛਲੇ ਦਿਨੀ ਜਿਹੜੇ ਪਹਿਲੇ ਐਸਐਸਪੀ ਸਾਹਿਬ ਸੀਗੇ, ਉਹਨਾਂ ਨੇ ਤੇ ਡੀਸੀ ਸਾਹਿਬ ਨੇ ਇੱਕ ਫਾਈਲ ਜਿਹੜੀ ਉਹ ਮਨਜ਼ੂਰ ਕਰਤੀ ਸੀ ਅਸਲੇ ਦੀ। ਡੀਐਸਪੀ ਇਕਬਾਲ ਸਿੰਘ ਸੰਧੂ, ਡੀਐਸਪੀ ਸ਼ਮਸ਼ੇਰ ਸਿੰਘ ਵੱਲੋਂ ਜਿਹੜਾ ਲਗਾਤਾਰ ਐਸਐਚਓ ਸਾਦਕ ਨੂੰ ਜਿਹੜਾ ਉਹ ਇਸ ਮਾਮਲੇ ਤੇ ਦੱਸਿਆ ਵੀ ਗਿਆ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਜਾਣਕਾਰੀ ਆ ਵੀ ਲਗਾਤਾਰ ਧਮਕੀਆਂ ਆ ਰਹੀਆਂ। ਉਹਨਾਂ ਨੇ ਵਾਰ-ਵਾਰ ਕਿਹਾ ਕਿ ਰਿਪੋਰਟ ਬਣਾ ਕੇ ਜਲਦੀ ਭੇਜੋ, ਜਿਹੜਾ ਅਸਲਾ ਲਾਇਸੈਂਸ ਅਪਲਾਈ ਕੀਤਾ ਜਾਵੇ। ਪਰ ਐਸਐਚਓ ਸਾਦਕ ਜਿਹੜੀ ਉਹ ਨਸ਼ਾ ਤਸਕਰਾਂ ਨਾਲ ਮਿਲੀ ਹੋਣ ਕਰਕੇ ਜਿਹੜੀ ਉਹ ਫਾਈਲ ਆਪਦੇ ਕੋਲੇ ਨੱਪ ਕੇ ਬੈਠੀ ਆ, ਉਹਨੂੰ ਅੱਗੇ ਤੋਰਨ ਦਾ ਜਿਹੜਾ ਉਹ ਨਾਂ ਨਹੀਂ ਲੈ ਰਹੀ।
ਨਹੀਂ, ਕੀ ਕਾਰਨ ਕੀ ਆ, ਕੀ ਕਹਿੰਦੀ ਆ, ਮੈਂ ਕਿਉਂ ਨਹੀਂ ਫਾਈਲ ਤੁਹਾਡੇ ਅਸਲਾ ਲਾਇਸੈਂਸ ਦੀ ਅੱਗੇ ਤੋਰ ਰਹੀ, ਕੀ ਦੱਸਦੀ ਆ?
ਉਹ ਕੁਝ ਵੀ ਨਹੀਂ ਦੱਸਦੀ ਜੀ। ਉਹ ਸਿਰਫ ਇਹ ਬਹਾਨਾ ਮਾਰਦੀ ਆ ਕਿ ਮੈਂ ਅੱਜ ਕਰਦੀ ਆ, ਸਵੇਰੇ ਕਰਦੀ ਆ, ਮੈਂ ਐਸਐਸਪੀ ਨੂੰ ਮਿਲਣਾ ਇਸ ਮਾਮਲੇ ਤੇ, ਫੇਰ ਕਰੂੰਗੀ। ਕਰਨਾ ਕਰਾਉਣਾ ਕੱਖ ਨਹੀਂ। ਜਦੋਂ ਕਿ ਅਸੀਂ ਖੁਦ ਵੀ ਐਸਐਸਪੀ ਨੂੰ ਕਹਿ ਚੁੱਕੇ ਆ।
ਤੁਸੀਂ ਇਹ ਨਹੀਂ ਕਿਹਾ ਕਿ ਜੇਕਰ ਮੇਰੀ ਜਾਨ ਨੂੰ ਖਤਰਾ, ਜੇਕਰ ਮੇਰੇ ਤੇ ਕੋਈ ਹਮਲਾ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਆ?
ਦੇਖੋ, ਇਹ ਗੱਲ ਸਾਡੀ ਸੂਬਾ ਕਮੇਟੀ ਨੇ, ਕਿਉਂਕਿ ਮੈਂ ਇੱਕ ਜਥੇਬੰਦੀ ਦੇ ਵਿੱਚ ਕੰਮ ਕਰਦਾ ਜੀ, ਇਹ ਜ਼ਿੰਮੇਵਾਰੀ ਜਥੇਬੰਦੀ ਦੀ ਆ। ਜਥੇਬੰਦੀ ਨੇ ਅੱਜ ਐਸਐਸਪੀ ਸਾਹਿਬ ਨੂੰ ਇਹ ਗੱਲ ਲਿਖਤੀ ਤੌਰ ਤੇ ਵੀ ਜਿਹੜੀ ਉਹ ਦਰਖਾਸਤ ਦਿੱਤੀ ਹੈ ਕਿ ਜੇਕਰ ਸਾਡੇ ਸਾਥੀ ਦਾ ਕੋਈ ਨੁਕਸਾਨ ਹੁੰਦਾ ਤੇ ਇਹਦੀ ਜਿਹੜੀ ਫਰੀਦਕੋਟ ਪੁਲਿਸ ਜਿਹੜੀ ਉਹ ਜ਼ਿੰਮੇਵਾਰ ਹੋਊਗੀ, ਤੇ ਖਾਸ ਕਰਕੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਤੇ ਕਲਤਾਰ ਸਿੰਘ ਸੰਧਵਾਂ ਜਿਹੜੇ ਇਹਦੇ ਜ਼ਿੰਮੇਵਾਰ ਹੋਣਗੇ, ਕਿਉਂਕਿ ਉਹਨਾਂ ਦੇ ਜ਼ਿਲ੍ਹੇ ਦੇ ਨੌਜਵਾਨ ਜਿਹੜੇ ਉਹ ਇਸ ਵੱਡੀ ਖੇਪ ਦੇ ਵਿੱਚ ਸ਼ਾਮਲ ਨੇ ਤੇ ਉਹਨਾਂ ਨੂੰ ਵਾਰ-ਵਾਰ ਦੱਸਣ ਦੇ ਬਾਵਜੂਦ ਵੀ ਇਹ ਦੋਸ਼ੀਆਂ ਨੂੰ ਜਿਹੜਾ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। MLA Gurditt Singh Sekhon ਦੇ ਬਾਰ 'ਚ ਧਰਨਾ ਲਾ ਕੇ ਵੀ ਉਹਨੂੰ ਇਹ ਗੱਲ ਕਹਿ ਚੁੱਕੇ ਆ ਕਿ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੇ ਵੱਡੇ ਇਹਨਾਂ ਦੇ ਮਗਰਮੱਛ ਮਗਰ ਆ, ਉਹਨਾਂ ਨੂੰ ਵੀ ਜਨਤਕ ਕੀਤਾ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਜਦੋਂ ਉਹਨਾਂ ਨੇ ਵੀ ਕੋਈ ਇਹਨਾਂ ਦੀ ਗ੍ਰਿਫਤਾਰੀ ਵਾਸਤੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ, ਕੋਈ ਹੱਲ ਨਹੀਂ ਕੀਤਾ, ਤੇ ਸਾਡੇ ਮੰਨਣ 'ਚ ਇਹ ਗੱਲ ਆਉਂਦੀ ਆ ਕਿ ਪੁਲਿਸ ਸਿਆਸੀ ਗੁੰਡਾ ਗੱਠਜੋੜ ਆ ਜਿਹੜਾ ਤੇ ਨਸ਼ਾ ਸਮਗਲਰਾਂ ਦਾ ਗੱਠਜੋੜ, ਉਹ ਸਾਰਾ ਮਿਲਿਆ ਹੋਇਆ। ਇਹ ਸਾਰੇ ਮਿਲ ਕੇ ਜਿਹੜਾ ਇਹ ਧੰਦਾ ਚਲਾ ਰਹੇ ਆ ਤੇ ਮਿਲ ਕੇ ਹੀ ਸਾਰੇ ਜਿਹੜੇ ਸਾਨੂੰ ਆਪਦੇ ਰਾਹ ਦੇ ਵਿੱਚ, ਜਿਹੜੇ ਅਸੀਂ ਉਹਨਾਂ ਦੇ ਰਾਹ 'ਚ ਰੋੜਾ ਬਣਦੇ ਆ ਕਿ ਅਸੀਂ ਕਹਿੰਦੇ ਕਿ ਪੰਜਾਬ 'ਚੋਂ ਨਸ਼ਾ ਖਤਮ ਹੋਣਾ ਚਾਹੀਦਾ, ਤੇ ਉਹ ਤਾਂ ਹੀ ਸਾਨੂੰ ਉਹ ਪਾਸੇ ਕਰਨਾ ਚਾਹੁੰਦੇ।
ਠੀਕ ਹੈ, ਤੁਸੀਂ ਸੁਣਿਆ ਜੀ, ਨਿਹਾਲ ਸਿੰਘ ਇਹ ਕਹਿ ਰਹੇ ਨੇ ਕਿ ਇਹ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਂਦੇ ਨੇ ਔਰ ਇਹਨਾਂ ਨੂੰ ਜਿਹੜੇ ਨਸ਼ਾ ਤਸਕਰ ਨੇ, ਇਹ ਕਹਿੰਦੇ ਕਿ ਮੇਰਾ ਪਿੱਛਾ ਕਰਦੇ ਨੇ, ਮੈਨੂੰ ਧਮਕੀਆਂ ਦਿੰਦੇ ਨੇ ਔਰ ਇਹ ਕਹਿੰਦੇ ਨੇ ਕਿ ਅਸੀਂ ਪੁਲਿਸ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ, ਪਰ ਨਾ ਸਾਡੀ ਸੁਰੱਖਿਆ ਲਈ ਤੇ ਨਾ ਉਹਨਾਂ ਨੂੰ ਫੜਨ ਦੇ ਲਈ ਕੋਈ ਕਾਰਵਾਈ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ। ਬਹੁਤ ਮਿਹਰਬਾਨੀ।